ਨਗਰ ਕੀਰਤਨ ਪਿੰਡ ਆਹਲੀ ਕਲਾਂ।
ਸੋ ਸਾਰੇ ਪਰਿਵਾਰ ਵਡਭਾਗੇ ਬਣ ਰਹੇ ਹਨ ਜਿਹੜੇ ਮਹਾਰਾਜ ਦੇ ਚਰਨ ਪਰਸ ਰਹੇ ਹਨ। ਕਰਨੀਆਂ ਹਨ ਸੰਗਤਾਂ।
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਏ ਸੋ ਸੋ ਨਿਹਾਲ।
ਸਰਦਾਰ ਅਜੈਬ ਸਿੰਘ ਜੀ ਸਾਬਕਾ ਸਰਪੰਚ ਔਰ ਸਰਦਾਰ ਸਰਦੂਲ ਸਿੰਘ ਜੀ ਦਾ ਪਰਿਵਾਰ, ਸਾਡੇ ਸਤਿਕਾਰਯੋਗ ਚਾਚਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਕੇ ਦਰਸ਼ਨ ਕੀਤੇ ਜਾ ਰਹੇ ਹਨ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਲਓ,
ਸੋ
ਬੋਲੇ ਸੋ ਨਿਹਾਲ। ਪਿੱਛੇ ਪਿੱਛੇ। ਬੋਲੇ ਸੋ ਨਿਹਾਲ।
ਵਾਹਿਗੁਰੂ
ਬੋਲੇ ਸੋ ਨਿਹਾਲ। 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 ਗ੍ਰੰਥੀ ਸਿੰਘਾਂ ਨੂੰ ਆ ਜਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਹੋਰ ਲਿਆ।
ਵਾਹਿਗੁਰੂ।
ਓ ਨਾਮ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।
ਸਭ ਰਾਜਨ ਕੇ ਰਾਜਾ ਤੁਮ ਹੋ,
ਰਾਜਨ ਕੇ ਰਾਜ।
ਸਭ ਰਾਜਨ ਕੇ, ਸਭ ਰਾਜਨ ਕੇ ਰਾਜਾ।
ਸਭ ਰਾਜਨ ਕੇ ਰਾਜਾ ਤੁਮ, ਸਭ ਰਾਜਨ ਕੇ ਮਹਾਰਾਜ। ਚੜ੍ਹਦੀਆਂ ਕਲਾ ਜੀ। ਡਰਾਈਵਰ ਮੁੰਡੇ ਨੂੰ ਪਾ ਦੇ,
ਆ ਲਾ ਕੇ ਪਾ ਦੇ ਹੁਣ।
ਪਾ ਦੇ, ਪਾ ਦੇ।
ਪਾ ਦੇ ਫਿਰ ਤੇ।
ਉਹ ਪਾ ਗਿਆ, ਉਹ ਪਾ ਗਿਆ।
ਨਹੀਂ।
ਹੋਰ ਮਾੜਾ ਕਰ। ਸਤ
ਰੋਬੇ ਅੱਗੇ।
ਹੈ ਬਸ ਬਸ। ਅਨਮੋਲਪ੍ਰੀਤ ਸਿੰਘ, ਹਰਪ੍ਰੀਤ ਸਿੰਘ,
ਬਾਬੇ ਦੀ ਜ਼ਬਰਦਸਤ।
ਪਿੰਡ ਆਹਲੀ ਕਲਾਂ, ਦਾਸ ਦਾ ਨਗਰ ਪਿੰਡ ਆਹਲੀ ਕਲਾਂ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ। ਇੱਕੀ ਤੋਂ ਤੇਈ ਪੋਹ, ਅੱਜ ਬਾਈ ਪੋਹ ਆ ਤੇ ਮਹਾਨ ਨਗਰ ਕੀਰਤਨ ਇੱਕੀ ਪੋਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ ਤੇ ਤੇਈ ਪੋਹ ਨੂੰ ਕੱਲ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਸੰਪੂਰਨ ਹੋਣੇ। ਲੈਣ ਦੋ ਸਤਨਾਮ ਵਾਹਿਗੁਰੂ। ਮਾਤਾ ਜੀ ਲੰਘ ਲੈਣ ਦੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਸਤਨਾਮ ਵਾਹਿਗੁਰੂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਰਬੱਤ ਗੁਰੂ ਕੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਨਾਨਕ ਦਾਸ ਮੁਖ ਤੇ ਜੋ ਬੋਲੇ, ਊਹਾ ਊਹਾ ਸੱਚ,
ਪਾਲਕੀ ਸਾਹਿਬ ਫੁੱਲਾਂ ਦੇ ਨਾਲ ਸ਼ਿੰਗਾਰੀ ਹੋਈ। ਵਾਹਿਗੁਰੂ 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 ਵਾਹਿਗੁਰੂ। ਧੰਨ ਹੋ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੰਗਤਾਂ ਸ਼ਬਦ ਕੀਰਤਨ ਕਰਦੀਆਂ ਜਾ ਰਹੀਆਂ।
ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ ਤੁਮ ਹੋ, ਸਭ ਰਾਜਨ ਕੇ ਰਾਜਾ। ਸਦਾ ਦਾਤਾ ਏਕ ਹੈ,
ਨੰਗੇ ਪੈਰੀ ਸੰਗਤਾਂ ਨਗਰ ਕੀਰਤਨ ਦੇ ਨਾਲ ਹਾਜ਼ਰੀ ਭਰਦੀਆਂ ਹੋਈਆਂ।
ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ।
ਪਿੰਡ ਆਹਲੀ ਕਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਹਾਨ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਅੱਜ ਮੱਧ ਵਾਲੇ ਦਿਨ ਨਗਰ ਕੀਰਤਨ ਹੋਇਆ। ਬਾਈ ਪੋਹ ਨੂੰ, ਇੱਕੀ ਤੋਂ ਤੇਈ ਪੋਹ, ਇੱਕੀ ਪੋਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ। ਬਾਈ ਨੂੰ ਮੱਧ ਵਾਲੇ ਦਿਨ ਅੱਜ ਨਗਰ ਕੀਰਤਨ ਤੇ ਕੱਲ੍ਹ ਨੂੰ ਤੇਈ ਪੋਹ ਨੂੰ ਪੋਹ ਦੀ ਸਤਵੀਂ ਭੋਗ ਸੰਪੂਰਨ ਹੋਣਾ।
ਅਗੰਤ ਭਰੇ ਭੰਡਾਰ, ਅਗੰਤ ਭਰੇ ਭੰਡਾਰ, ਅਗੰਤ ਭਰੇ ਭੰਡਾਰ, ਅਗੰਤ ਭਰੇ ਭੰਡਾਰ,
ਅਗੰਤ ਭਰੇ ਭੰਡਾਰ,
ਭੰਡਾਰ, ਅਗੰਤ ਭਰੇ ਭੰਡਾਰ, ਅਗੰਤ ਭਰੇ ਭੰਡਾਰ।
ਸਾਹਮਣੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਪਵਿੱਤਰ ਸਥਾਨ।
ਸਭ ਰਾਜਨ ਕੇ ਰਾਜਾ,
ਇੱਥੋਂ ਬਾਬਾ ਬਿਧੀ ਚੰਦ ਸਾਹਿਬ ਜੀ ਇਸ ਪਿੰਡ ਵਿੱਚੋਂ ਮੱਝਾਂ ਲੈ ਕੇ ਗਏ ਸੀ।
ਸਭ ਰਾਜਨ ਕੇ ਰਾਜਾ,
ਭਾਈ ਅਦਲੀ ਜੀ ਦਰਿਆ ਟਪਾ ਕੇ ਇਹ ਪਿੰਡ ਚੋਂ ਮੱਝਾਂ ਖੜੀਆਂ ਸੀ।
ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ,
ਪੰਜ ਪਿਆਰੇ ਸਾਹਿਬਾਨ ਤੇ ਨਿਸ਼ਾਨਚੀ ਸਾਹਿਬਾਨ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ। ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ, ਕਰਕੇ
ਸਤਿਗੁਰ ਘਰ ਚੱਲਿਆ, ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ,
ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ, ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ,
ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ, ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ।
ਕਾ ਕਾਰਜ ਤਿਨਹੀ ਕੀਆ, ਜਿਸ ਕਾ ਕਾਰਜ ਤਿਨਹੀ ਕੀਆ,
ਜਿਸ ਕਾ ਕਾਰਜ ਤਿਨਹੀ ਕੀਆ, ਜਿਸ ਕਾ ਕਾਰਜ ਤਿਨਹੀ ਕੀਆ,
ਕਾਰਜ ਤੇ ਨਹੀਂ ਕੀਆ, ਜਿਸ ਤੇ ਨਹੀਂ ਕੀਆ,
ਕਾ ਕਾਰਜ ਤਿਨਹੀ ਕੀਆ, ਜਿਸ ਕਾ ਕਾਰਜ ਤਿਨਹੀ ਕੀਆ,
ਜਿਸ ਕਾ ਕਾਰਜ ਤਿਨ ਹੀ ਕੀਆ, ਜਿਸ ਕਾ ਕਾਰਜ
ਤਿਨਹੀ ਕੀਆ।
ਮਾਨਸ ਕਿਆ ਵਿਚਾਰਾ ਰਾਮ, ਮਾਨਸ ਕਿਆ ਵਿਚਾਰਾ ਰਾਮ,
ਮਾਨਸ ਕਿਆ ਵਿਚਾਰਾ ਰਾਮ,
ਮਾਨਸ ਕਿਆ ਵਿਚਾਰਾ ਰਾਮ। ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ, ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ,
ਕਰਕੇ ਕਾਰਜ ਪੂਰੇ
ਸਤਿਗੁਰ ਘਰ ਚੱਲਿਆ, ਕਰਕੇ ਸਤਿਗੁਰ ਘਰ ਚੱਲਿਆ।
ਗੁਰੂ ਕੇ ਨਗਾਰੇ ਵੱਜਦੇ ਹੋਏ ਭਜੰਗੀ ਸਿੰਘ ਨਾਲ ਮਹਿਕਪ੍ਰੀਤ ਸਿੰਘ ਵੀ ਹਾਜ਼ਰੀ ਭਰਨ ਡਿਆ। ਆਪਣਾ ਭਜੰਗੀ ਸਿੰਘ ਮਹਿਕਪ੍ਰੀਤ ਸਿੰਘ ਤੇ ਆਪਣੇ ਨਗਰ ਦੇ ਭਜੰਗੀ ਸਿੰਘ ਫੌਜਾਂ ਨਗਾਰੇ ਵਜਾਉਂਦੀਆਂ ਹੋਈਆਂ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ,
ਪਿੰਡ ਆਹਲੀ ਕਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਹਾਨ ਪ੍ਰਕਾਸ਼ ਗੁਰਪੁਰਬ।
ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ
ਸਾਰੇ ਇਲਾਕੇ ਵੱਲੋਂ ਆਹਲੀ ਕਲਾਂ, ਆਹਲੀ ਖੁਰਦ ਬਸਤੀ। ਹੁਣ ਅਰਦਾਸ ਬੇਨਤੀ ਹੋਣੀ ਸਮਾਪਤੀ ਦੀ। ਹੁਣ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਅਰਦਾਸ ਵਿੱਚ ਸ਼ਾਮਲ ਹੁੰਦੇ ਹਾਂ। ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਕੱਲ੍ਹ ਨੂੰ ਤੇਈ ਪੋਹ ਨੂੰ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ। ਛੇ ਜਨਵਰੀ ਦੋ ਹਜ਼ਾਰ ਪੱਚੀ ਆ, ਬਿਕਰਮੀ ਸਮਾਂ ਦੋ ਹਜ਼ਾਰ ਇਕਿਆਸੀ, ਤੇਈ ਪੋਹ।
ਫਤਿਹ। ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਸ ਦਿੱਤਾ ਪਾਇਆ ਸਹਿ ਦਿੱਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਤੁਮ ਮਨ ਜੀ ਸਾ ਕਰ ਨਾਮ ਤਨਾਂ ਦੋਸਤ ਗੁਰੂ ਮੈਂ ਪੈ ਮਨ ਮੇਰੇ ਸਦਾ ਰਹੋ ਵਾਲੇ ਨਾਮ ਮਨ ਮੇਰੇ ਦੁੱਖ ਸਭ ਸਰਨਾ ਵੀ ਕਰੋ ਪਰੇ ਕਰੋ ਸੋ ਪਾਵ ਆਪਣਾ ਗੱਲਾਂ। ਸਮਰਾਟ ਸੁਆਮੀ ਸੋ ਗੁਮਾਨ ਸਾਰੇ ਕਮਾਨ ਮੇਰੇ ਸਦਾ ਰਹੋ ਨਾਲੇ ਸਾਚੇ ਸਾਹਿਬਾ ਕਹਿ ਰਹਿ ਘਰ ਤੇਰੇ ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੀ ਤੂੰ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਾਨੋ ਸਾਰੇ ਨਾਮ ਕੇ ਮਨ ਵਸਿਆ ਵਾਸੁ ਘਨੇਰੇ ਕਹੈ ਨਾਨਕ ਸੱਚੇ ਸਾਹਿਬ।